30 ਦਿਨ ਤੁਸੀਂ ਉੱਥੇ ਕੰਮ ਨਹੀਂ ਕੀਤਾ ਹੈਗਾ ਕੰਪਨੀ ਤੇ, ਨਾ ਕੰਪਨੀ ਤੇ ਗਏ ਹੈਗੇ, 50,000 ਰੁਪਇਆ ਤੁਹਾਨੂੰ ਮੰਥਲੀ ਤਨਖਾਹ ਦੇ ਰਹੀ ਹੈ। ਕਿੰਨੇ ਦਿਨ ਦਾ? 30 ਦਿਨ ਦਾ। ਮੈਂ ਤਾਂ ਤੁਹਾਨੂੰ ਇਹ ਕਹੂੰਗਾ, ਜੇ ਤੁਸੀਂ ਬਿਗਨਰ ਹੈਗੇ ਹੋ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਸੀਂ YouTube, Facebook, Instagram ਤੋਂ ਤੁਸੀਂ ਘਰੇ ਬੈਠ ਕੇ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਅਗਰ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ ਨਾ, ਕਿ ਤੁਹਾਨੂੰ ਇੱਕ ਕੰਮ ਆ ਜਿਹੜਾ ਤੁਹਾਨੂੰ ਬਹੁਤ ਜ਼ਰੂਰੀ ਕਰਨਾ ਪਵੇਗਾ। ਅਗਰ ਤੁਸੀਂ ਉਹ ਕੰਮ ਨਹੀਂ ਕਰੋਗੇ ਨਾ, ਤਾਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਗਾ ਲਓ, ਤੁਸੀਂ ਨਾ YouTube, ਨਾ Facebook, ਨਾ Instagram ਤੋਂ ਤੁਸੀਂ ਪੈਸੇ ਨਹੀਂ ਕਮਾ ਸਕੋਗੇ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੇਰੀ ਵੀਡੀਓ ਦੇਖਦੇ ਨੇ ਤੇ ਮੈਨੂੰ ਡੇਲੀ ਫੋਨ ਵੀ ਕਰਕੇ ਪੁੱਛਦੇ ਨੇ, ਕੋਈ ਨਾ ਵੀਡੀਓ ਦੇ ਥੱਲੇ ਕਮੈਂਟ ਵੀ ਕਰ ਦਿੰਦੇ ਨੇ। ਉਹ ਕਹਿੰਦੇ ਕਿ ਵੀਰ ਜੀ, ਸਾਨੂੰ ਨਾ YouTube ਦੇ ਉੱਤੇ ਸਾਨੂੰ ਕਿੰਨੀਆਂ ਵੀਡੀਓ ਅਪਲੋਡ ਕਰਨੀਆਂ ਚਾਹੀਦੀਆਂ ਨੇ, ਵੀ ਅਸੀਂ ਰੋਜ਼ ਇੱਕ ਵੀਡੀਓ ਅਪਲੋਡ ਕਰੀਏ ਜਾਂ 15 ਦਿਨਾਂ ਬਾਅਦ ਕਰੀਏ ਜਾਂ 3 ਦਿਨਾਂ ਬਾਅਦ ਕਰੀਏ। ਇਸੇ ਤਰ੍ਹਾਂ Facebook ਬਾਰੇ ਪੁੱਛਦੇ ਨੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਮੈਂ ਕਲੀਅਰ ਕਰਾਂਗਾ ਤੁਹਾਡੇ ਦਿਮਾਗ ਦੇ ਵਿੱਚੋਂ ਵੀ ਤੁਹਾਨੂੰ YouTube ਦੇ ਉੱਤੇ ਤੁਹਾਨੂੰ ਇੱਕ ਦਿਨ ਦੇ ਵਿੱਚ ਕਿੰਨੀ ਵੀਡੀਓ ਅਪਲੋਡ ਕਰਨੀ ਚਾਹੀਦੀ ਨੇ Facebook ਤੇ ਤੇ YouTube ਦੇ ਉੱਤੇ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਜੇ ਤੁਸੀਂ YouTube ਦੇ ਉੱਤੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਦੇਖੋ ਉਹਦੇ ਵਾਸਤੇ ਸਭ ਤੋਂ ਪਹਿਲਾਂ ਦੇਖੋ ਤੁਹਾਨੂੰ ਇੱਕ ਕੰਮ ਆ ਜਿਹੜਾ ਡੇਲੀ ਕਰਨਾ ਹੀ ਪਵੇਗਾ। ਦੇਖੋ, ਜੇ ਤੁਸੀਂ ਬਿਗਨਰ ਹੋ, ਤੁਸੀਂ ਮੰਨ ਕੇ ਚੱਲੋ ਤੁਸੀਂ ਹੁਣੇ ਹੀ ਅੱਜ ਹੀ ਮੰਨ ਕੇ ਚੱਲੋ ਤੁਸੀਂ ਆਪਣਾ YouTube channel ਇੱਕ ਤੁਸੀਂ ਸਟਾਰਟ ਕਰ ਲਿਆ। ਸਭ ਤੋਂ ਪਹਿਲਾਂ ਤਾਂ ਮਤਲਬ ਵੀ ਚੀਜ਼ ਇਹ ਹੈ ਵੀ ਤੁਸੀਂ ਨਾ ਇੱਕ ਟੌਪਿਕ ਚੂਜ਼ ਕਰਨਾ ਪੈਣਾ ਤੁਹਾਨੂੰ। ਇੱਕ ਟੌਪਿਕ ਤੁਸੀਂ ਚੂਜ਼ ਕਰਨਾ ਹੀ ਪੈਣਾ ਵੀ ਤੁਸੀਂ ਕਿਹੜੇ ਟੌਪਿਕ ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ। ਜਿਹੜਾ ਸਾਰਿਆਂ ਨਾਲੋਂ ਬਹੁਤ ਜ਼ਿਆਦਾ ਇੰਪੋਰਟੈਂਟ ਆ, ਉਹ ਹੈਗਾ ਟੌਪਿਕ, ਕਿਉਂਕਿ ਜਦੋਂ ਤੱਕ ਤੁਹਾਡਾ ਟੌਪਿਕ ਕਲੀਅਰ ਨਹੀਂ ਹੋਏਗਾ, ਤੁਸੀਂ YouTube, Facebook, Instagram ਤੇ ਤੁਸੀਂ ਕੰਮ ਨਹੀਂ ਕਰ ਸਕੋਗੇ। ਇਸ ਲਈ ਤੁਹਾਡਾ ਟੌਪਿਕ ਕਲੀਅਰ ਹੋਣਾ ਬਹੁਤ ਹੀ ਜ਼ਰੂਰੀ ਆ। ਇਹ ਮੈਂ ਪਹਿਲਾਂ ਵੀ ਤੁਹਾਨੂੰ ਆਪਣੀ ਬਹੁਤ ਸਾਰੀ ਵੀਡੀਓ ਦੇ ਵਿੱਚ ਕਹਿ ਚੁੱਕਿਆ ਵਾਂ ਵੀ ਤੁਹਾਡਾ ਜਿਹੜਾ ਟੌਪਿਕ ਹੈ ਜੀ, ਉਹ ਕਲੀਅਰ ਹੋਣਾ ਚਾਹੀਦਾ। ਹੁਣ ਆਪਾਂ ਗੱਲ ਕਰਦੇ ਜਿਹੜਾ ਮੇਨ ਟੌਪਿਕ ਆ, ਅਗਲੀ ਚੀਜ਼ ਆ, ਉਹ ਜਿਹੜਾ ਕਿਹੜਾ ਕੰਮ ਆ ਤੁਹਾਨੂੰ ਕਰਨਾ ਚਾਹੀਦਾ। ਦੇਖੋ, YouTube ਦੇ ਉੱਤੇ ਡੇਲੀ ਤੁਸੀਂ ਇੱਕ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ। ਦੇਖੋ, ਜਿਹੜੀ ਤੁਸੀਂ ਇੱਕ ਵੀਡੀਓ ਸ਼ੂਟ ਕਰ ਲਈ, ਤੁਸੀਂ YouTube ਦੇ ਉੱਤੇ ਵੀ ਅਪਲੋਡ ਕਰ ਦੇਣੀ ਆ, ਠੀਕ ਹੈ ਜੀ, Facebook ਤੇ ਵੀ ਅਪਲੋਡ ਕਰ ਦੇਣੀ ਤੇ Instagram ਦੇ ਉੱਤੇ ਵੀ। ਤੁਹਾਡੀ ਇੱਕ ਵੀਡੀਓ, ਤੁਸੀਂ ਵੀਡੀਓ ਇੱਕ ਹੀ ਸ਼ੂਟ ਕਰਨੀ ਆ ਉਹੀ ਟੌਪਿਕ ਦੇ ਉੱਤੇ, ਜੋ ਟੌਪਿਕ ਤੁਸੀਂ ਨਾਮ ਮੰਨ ਕੇ ਚੱਲੋ ਤੁਸੀਂ, ਜਿਵੇਂ ਹੁਣ ਮੇਰਾ ਨਾਮ ਮੰਨ ਕੇ ਚੱਲੋ Mr.Saroay ਆ, ਹਨਾ ਜੀ, Mr.Saroay ਮੇਰਾ YouTube channel ਆ। ਇਸੇ ਤਰ੍ਹਾਂ ਮੇਰਾ Facebook page ਵੀ ਆ ਤੇ ਮੇਰਾ Instagram page ਵੀ ਹੈ ਜੀ, ਠੀਕ ਹੈ ਜੀ। ਇਹ ਤਿੰਨ ਮੈਂ ਵੀਡੀਓ ਇੱਕ ਸ਼ੂਟ ਕਰਦਾ, ਤਿੰਨੇ ਪਲੇਟਫਾਰਮਾਂ ਦੇ ਉੱਤੇ ਪਾ ਦਿੰਦਾ ਵਾਂ। ਤੁਸੀਂ ਵੀ ਤਿੰਨੇ ਪਲੇਟਫਾਰਮਾਂ ਦੇ ਉੱਤੇ ਹੀ ਪਾਉਣੀ ਹੀ ਪਾਉਣੀ ਆ, ਤਾਂ ਤੁਹਾਡਾ YouTube channel ਵੀ ਵਾਇਰਲ ਹੋਏਗਾ, ਤੁਹਾਡਾ Facebook ਵੀ ਵਾਇਰਲ ਹੋਏਗਾ ਤੇ ਤੁਹਾਡਾ Instagram ਜਿਹੜਾ ਅਕਾਊਂਟ ਆ ਤੁਹਾਡਾ, ਉਹ ਵੀ ਵਾਇਰਲ ਹੋਏਗਾ ਹੀ ਹੋਏਗਾ। ਦੇਖੋ, ਹੁਣ ਗੱਲ ਕਰਦੇ ਆਪਾਂ ਵੀਡੀਓ ਦੀ। ਵੀਡੀਓ ਤੁਸੀਂ ਡੇਲੀ ਪਾਉਣੀ ਹੀ ਪਾਉਣੀ ਆ। ਕਈ ਮੇਰੇ ਭੈਣ ਭਰਾ ਕਹਿੰਦੇ ਕਿ ਵੀਰ ਜੀ, ਜੇ ਅਸੀਂ 3 ਦਿਨਾਂ ਬਾਅਦ ਛੱਡ ਕੇ ਇੱਕ ਵੀਡੀਓ ਪਾ ਲਈਏ, ਹਫ਼ਤੇ ਬਾਅਦ ਪਾ ਲਈਏ। ਦੇਖੋ, ਪਤਾ ਕੀ, 3 ਦਿਨ ਬਾਅਦ ਵੀ ਤੁਸੀਂ ਪਾ ਸਕਦੇ ਹੋ, 5 ਦਿਨ ਬਾਅਦ ਵੀ ਪਾ ਸਕਦੇ ਹੋ, ਚਾਹੇ ਮਹੀਨੇ ਬਾਅਦ ਪਾਓ, ਕੋਈ ਚੱਕਰ ਨਹੀਂ ਹੈਗਾ। ਬਟ ਜਦੋਂ ਤੁਸੀਂ ਬਿਗਨਰ ਹੋ, ਨਵੇਂ ਹੋ ਤੁਸੀਂ, ਮੰਨ ਕੇ ਚਲੋ ਤੁਸੀਂ ਅੱਜ ਤੁਸੀਂ YouTube channel ਤੁਸੀਂ ਸ਼ੁਰੂ ਕੀਤਾ ਜੀ, ਅੱਜ ਤੁਸੀਂ ਸ਼ੁਰੂ ਕੀਤਾ, ਜੇ ਤੁਸੀਂ ਅੱਜ ਵੀਡੀਓ ਇੱਕ ਪਾਤੀ ਤੇ 5 ਦਿਨ ਬਾਅਦ ਫੇਰ ਇੱਕ ਪਾਤੀ, ਕੀ ਤੁਹਾਡਾ ਚੈਨਲ ਗਰੋ ਹੋ ਜਾਏਗਾ? ਨਹੀਂ ਹੋਏਗਾ ਨਾ। ਤੁਸੀਂ ਨਵੇਂ ਹੋ ਤੇ ਇਸ ਲਈ ਤੁਹਾਨੂੰ ਮਤਲਬ ਵੀ ਡੇਲੀ ਇੱਕ ਵੀਡੀਓ ਤੁਹਾਨੂੰ ਅਪਲੋਡ ਕਰਨੀ ਹੀ ਪਵੇਗੀ। ਡੇਲੀ ਦੀ ਡੇਲੀ ਤੁਹਾਨੂੰ ਇੱਕ ਵੀਡੀਓ ਅਪਲੋਡ ਕਰਨੀ ਪਵੇਗੀ ਹੀ ਪਵੇਗੀ। ਜੇ ਤੁਸੀਂ ਡੇਲੀ ਇੱਕ ਵੀਡੀਓ ਅਪਲੋਡ ਕਰੋਗੇ, ਤੁਹਾਡਾ ਜਿਹੜਾ YouTube channel ਆ ਤਾਂ ਗਰੋ ਹੋਏਗਾ, ਨਹੀਂ ਤਾਂ ਗਰੋ ਨਹੀਂ ਹੋਏਗਾ। ਜੇ ਤੁਸੀਂ ਸੋਚਿਆ ਵੀ ਅਸੀਂ 3 ਦਿਨ ਬਾਅਦ ਪਾ ਦਈਏ ਜਾਂ 1 ਦਿਨ ਛੱਡ ਕੇ ਪਾ ਦਈਏ ਜਾਂ 4 ਦਿਨ ਬਾਅਦ ਛੱਡ ਕੇ ਪਾ ਦਈਏ, ਕੋਈ ਚੱਕਰ ਨਹੀਂ। ਹਾਂ, ਜੇ ਤੁਸੀਂ ਇੱਕ ਦਿਨ ਦਾ ਗੈਪ ਦੇ ਦੋਗੇ ਚੱਲ ਜਾਏਗਾ। ਜੇ ਮੰਨ ਕੇ ਚਲੋ ਤੁਸੀਂ ਅੱਜ ਵੀਡੀਓ ਪਾਤੀ, ਕੱਲ੍ਹ ਨਹੀਂ ਪਾਈ, ਕੋਈ ਦਿੱਕਤ ਨਹੀਂ, ਪਰਸੋਂ ਤੋਂ ਤੁਹਾਨੂੰ ਪਾਣੀ ਹੀ ਪਵੇਗੀ। ਇੱਕ ਦਿਨ ਛੱਡ ਕੇ ਤੁਸੀਂ ਡੇਲੀ ਵੀਡੀਓ ਪਾ ਸਕਦੇ ਹੋ। ਜੇ ਤਾਂ ਡੇਲੀ ਪਾਉਂਗੇ ਬਹੁਤ ਵਧੀਆ ਵਾ, ਕਿਉਂਕਿ ਜਿਹੜਾ YouTube ਦਾ ਐਲਗੋਰਿਦਮ ਆ ਨਾ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜਾ YouTube ਦਾ ਐਲਗੋਰਿਦਮ ਆ ਉਹ ਇੱਦਾਂ ਚੱਲਦਾ ਵਾ, ਜਿਵੇਂ ਆਹ ਮੰਨ ਕੇ ਚੱਲੋ YouTube ਦਾ ਐਲਗੋਰਿਦਮ ਆ, ਜਿੱਦਾਂ ਜਿੱਦਾਂ ਤੁਸੀਂ ਵੀਡੀਓ ਪਾਈ ਜਾਓਗੇ ਤੁਹਾਡਾ ਐਲਗੋਰਿਦਮ ਉੱਪਰ ਨੂੰ ਜਾਈ ਜਾਊਗਾ। ਜੇ ਤੁਸੀਂ ਵੀਡੀਓ ਨਹੀਂ ਪਾਈ ਜਾਓਗੇ ਤਾਂ ਸਿੱਧਾ ਜਾਏਗਾ, ਤੁਹਾਨੂੰ ਬੈਨੀਫਿਟ ਹੈਗਾ ਉੱਪਰ ਨੂੰ ਜਾਣ ਨਾਲ। ਜੇ ਉੱਪਰ ਨੂੰ ਨਹੀਂ ਜਾਏਗਾ, ਸਿੱਧਾ ਹੀ ਜਾਏਗਾ, ਤਾਂ ਉਹ ਤਾਂ ਕੋਈ ਫਾਇਦਾ ਨਹੀਂ ਹੈਗਾ ਤੁਹਾਨੂੰ, ਤੁਸੀਂ ਆਪਣਾ ਟਾਈਮ ਵੀ ਖਰਾਬ ਕਰ ਰਹੇ ਹੋ। ਦੇਖੋ, ਜੇ YouTube ਦੇ ਉੱਤੇ, Facebook ਦੇ ਉੱਤੇ, Instagram ਦੇ ਉੱਤੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤੁਹਾਨੂੰ ਇਹ ਚੀਜ਼ ਤੁਹਾਨੂੰ ਕਰਨੀ ਹੀ ਪਵੇਗੀ। ਇਹ ਲਾਈਨ ਦੇ ਵਿੱਚ ਪੈਸਾ ਬਹੁਤ ਜ਼ਿਆਦਾ, YouTube ਤੋਂ ਵੀ ਬਹੁਤ ਪੈਸਾ ਵਾ, Instagram ਤੋਂ ਵੀ ਬਹੁਤ ਪੈਸਾ ਵਾ ਅਤੇ Facebook ਤੋਂ ਵੀ ਬਹੁਤ ਜ਼ਿਆਦਾ ਪੈਸਾ ਵਾ। ਬਟ ਕੀ ਹੈ ਕਿ ਤੁਸੀਂ ਆਪਣੇ ਦਿਲੋਂ ਕੰਮ ਕਰਨਾ ਵਾ, ਡੇਲੀ ਵੀਡੀਓ ਬਣਾਉਣੀ ਹੀ ਬਣਾਉਣੀ ਆ। ਜਿਵੇਂ ਮੰਨ ਕੇ ਚੱਲੋ ਹੁਣ ਮੈਂ ਆਪਣੀ ਵੀਡੀਓ ਜਦੋਂ ਸ਼ੂਟ ਕਰਦਾ ਨਾ, ਮੈਂ ਇੱਕ ਦਿਨ ਦੇ ਵਿੱਚ ਆਪਣੀ 5 ਤੋਂ ਲੈ ਕੇ 7 ਵੀਡੀਓ, 5 ਤੋਂ ਲੈ ਕੇ 7 ਵੀਡੀਓ ਮੈਂ ਆਪਣੀਆਂ ਸ਼ੂਟ ਕਰ ਲੈਂਦਾ ਇੱਕੋ ਵਾਰ ਦੇ ਵਿੱਚ। ਕਿਉਂ? ਮੈਂ ਪਹਿਲਾਂ ਟੋਪਿਕ ਲਿਖ ਲੈਂਦਾ, ਜੋ ਵੀ ਜਿਹੜੇ ਟੋਪਿਕ 'ਤੇ ਮੈਂ ਵੀਡੀਓ ਬਣਾਉਣੀ ਹੁੰਦੀ ਆ, ਫਿਰ ਉਹ ਤੋਂ ਮੈਂ ਪੂਰੀ ਸਟੱਡੀ ਕਰਦਾ, ਸਕ੍ਰਿਪਟ ਲਿਖਦਾ ਵਾਂ, ਫਿਰ 5 ਤੋਂ 7 ਵੀਡੀਓ ਮੈਂ ਡੇਲੀ ਬਣਾ ਕੇ ਫਿਰ ਉਹਨੂੰ ਮੈਂ ਐਡਿਟ ਕਰਕੇ ਰੱਖ ਲੈਂਦਾ ਵਾਂ, ਮੈਂ ਡੇਲੀ ਉਹਨੂੰ ਅਪਲੋਡ ਕਰੀ ਜਾਂਦਾ ਵਾਂ। ਅਤੇ ਜਦੋਂ ਤੁਸੀਂ ਵੀਡੀਓ ਡੇਲੀ ਅਪਲੋਡ ਕਰਨੀ ਹੈ ਜੀ, ਉਹ ਤੁਹਾਡਾ ਇੱਕ ਟਾਈਮ ਹੋਣਾ ਚਾਹੀਦਾ ਵੀਡੀਓ ਅਪਲੋਡ ਕਰਨਾ। ਮੰਨ ਕੇ ਚੱਲੋ ਤੁਸੀਂ ਅੱਜ ਸਵੇਰੇ 11 ਵਜੇ ਤੁਸੀਂ ਵੀਡੀਓ ਅਪਲੋਡ ਕੀਤੀ ਤਾਂ ਅਗਲੀ ਵੀਡੀਓ ਵੀ ਤੁਸੀਂ 11 ਵਜੇ ਹੀ ਕਰਨੀ ਆ। ਅਤੇ ਟੋਪਿਕ ਵੀ ਇੱਕੋ ਹੀ ਰੱਖਣਾ, ਇਹ ਨਹੀਂ ਹੈਗਾ ਤੁਸੀਂ ਟੋਪਿਕ ਅੱਜ ਕੁਕਿੰਗ ਦੀ ਪਾਤੀ, ਕੱਲ੍ਹ ਨੂੰ ਵਲੋਗ ਪਾਤਾ, ਕੱਲ੍ਹ ਨੂੰ ਕਿਡਸ ਦੀ ਪਾਤੀ, ਇੱਦਾਂ ਨਹੀਂ ਪਾਉਣੀ ਹੈਗੀ। ਟੋਪਿਕ ਵੀ ਤੁਹਾਡਾ ਇੱਕ ਹੋਣਾ ਚਾਹੀਦਾ, ਟਾਈਮਿੰਗ ਵੀ ਇੱਕ ਹੋਣੀ ਚਾਹੀਦੀ ਹੈ ਅਤੇ ਵੀਡੀਓ ਡੇਲੀ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ। ਹੁਣ ਮੈਂ ਨਾ ਤੁਹਾਨੂੰ ਇੱਕ ਸਿੰਪਲ ਜਿਹੀ ਉਦਾਹਰਨ ਦਿੰਦਾ ਵਾਂ, ਤੁਹਾਨੂੰ ਜੇ ਤੁਹਾਡੇ ਦਿਮਾਗ ਦੇ ਵਿੱਚ ਉਹ ਸਿੰਪਲ ਉਦਾਹਰਨ ਪੈ ਗਈ ਤਾਂ ਸਮਝ ਲਓ ਤੁਸੀਂ YouTube ਦੇ ਉੱਤੇ ਤੁਸੀਂ ਕਾਮਯਾਬ ਹੋ ਜਾਓਗੇ, 101% ਮੇਰੀ ਗਰੰਟੀ ਆ। ਦੇਖੋ, ਮੰਨ ਕੇ ਚੱਲੋ ਤੁਸੀਂ ਕਿਤੇ ਪ੍ਰਾਈਵੇਟ ਜੋਬ ਕਰਦੇ ਹੋ, ਤੁਸੀਂ ਕਿਤੇ ਪ੍ਰਾਈਵੇਟ ਨੌਕਰੀ ਕਰਦੇ ਹੋ, ਠੀਕ ਹੈ ਜੀ। ਤੁਸੀਂ ਉੱਥੇ 30 ਦਿਨ ਦੀ ਤਨਖਾਹ ਲੈਂਦੇ ਹੋ, ਤੁਸੀਂ ਸਵੇਰੇ ਡੇਲੀ ਜਾਂਦੇ ਹੋ ਉੱਥੇ ਕੰਮ ਕਰਨ, ਆਪਣੀ ਡਿਊਟੀ, ਮੰਨ ਕੇ ਚੱਲੋ ਕਿਸੇ ਵੀ ਦਫ਼ਤਰ ਦੇ ਵਿੱਚ ਲੱਗੇ ਹੋ, ਪ੍ਰਾਈਵੇਟ ਕੰਪਨੀ 'ਤੇ ਤੁਸੀਂ ਕੰਮ ਕਰਦੇ ਹੋ, ਉਹ ਤੁਹਾਨੂੰ 50,000 ਰੁਪਈਆ 50,000 ਰੁਪਇਆ ਤੁਹਾਨੂੰ ਮੰਥਲੀ ਤਨਖਾਹ ਦੇ ਰਹੀ ਹੈ। ਕਿੰਨੇ ਦਿਨ ਦਾ? 30 ਦਿਨ ਦਾ। ਤੇ ਉਹ ਕੰਪਨੀ ਨੇ ਤੁਹਾਨੂੰ ਕਿਹਾ ਹੋਇਆ ਵਾ ਵੀ ਤੁਸੀਂ 2 ਦਿਨ ਦੀ ਛੁੱਟੀ ਕਰ ਸਕਦੇ ਹੋ, 2 ਦਿਨ ਦੀ ਜਾਂ 4 ਦਿਨ ਦੀ। ਉਹ ਤੁਹਾਨੂੰ ਸਿਰਫ 4 ਦਿਨ ਦੀ ਛੁੱਟੀ ਦਿੰਦੀ ਹੈ। ਕਾਹਦੀ? ਉਹ ਵੀ ਐਤਵਾਰ ਦੀ, ਸਿਰਫ ਐਤਵਾਰ ਦੀ ਛੁੱਟੀ ਦਿੰਦੀ ਹੈ, ਕਿਉਂਕਿ ਮਹੀਨੇ 'ਚ 4 ਐਤਵਾਰ ਹੁੰਦੇ ਆ ਤੇ ਉਹ 4 ਦਿਨ ਦੀ ਤੁਹਾਨੂੰ ਛੁੱਟੀ ਦੇ ਦਿੰਦੀ ਆ। ਤੇ ਬਾਕੀ ਜਿਹੜੇ ਤੁਹਾਡੇ ਬਚੇ ਆ 26 ਦਿਨ, 26 ਦਿਨ ਦੀ ਉਹ ਤੁਹਾਨੂੰ ਤਨਖਾਹ ਦੇ ਦਿੰਦੀ ਆ, 26 27 ਦਿਨ ਦੀ। 30 ਦਾ ਵੀ ਮਹੀਨਾ ਹੁੰਦਾ, 31 ਦਾ ਵੀ ਹੁੰਦਾ ਵਾ, ਠੀਕ ਹੈ ਜੀ। ਉਹ ਤੁਹਾਨੂੰ 50,000 ਰੁਪਏ ਦਿੰਦੇ ਆ। ਮੰਨ ਕੇ ਚੱਲੋ ਤੁਸੀਂ ਕੰਪਨੀ ਦੇ ਅੰਡਰ, ਤੁਸੀਂ ਜਿਹਦੀ ਕੰਪਨੀ ਦੇ ਅੰਡਰ ਤੁਸੀਂ ਕੰਮ ਕਰਦੇ ਹੋ, ਮੰਨ ਕੇ ਚੱਲੋ ਤੁਸੀਂ ਇੱਕ ਹਫ਼ਤਾ ਸਿਰਫ 7 ਦਿਨ, 1 ਵੀਕ ਤੁਸੀਂ ਉੱਥੇ ਕੰਪਨੀ 'ਤੇ ਤੁਸੀਂ ਕੰਮ ਕੀਤਾ, ਉਸ ਤੋਂ ਬਾਅਦ 1 ਵੀਕ ਤੁਸੀਂ ਕੰਮ ਕੀਤਾ ਤੇ 23 ਦਿਨ, 23 ਦਿਨ ਤੁਸੀਂ ਉੱਥੇ ਕੰਮ ਨਹੀਂ ਕੀਤਾ ਹੈਗਾ ਕੰਪਨੀ 'ਤੇ, ਨਾ ਕੰਪਨੀ 'ਤੇ ਗਏ ਹੈਗੇ ਤੁਸੀਂ, ਨਾ ਉੱਥੇ ਕੰਮ ਕੀਤਾ। ਕੀ ਉਹ ਕੰਪਨੀ ਤੁਹਾਨੂੰ 50,000 ਰੁਪਈਆ ਦੇ ਦੇਗੀ? ਨਹੀਂ ਦੇਊਗੀ ਨਾ। ਤੁਸੀਂ ਖੁਦ ਸੋਚੋ, ਨਹੀਂ ਦੇਊਗੀ ਨਾ 50,000 ਰੁਪਈਆ। ਕਿਉਂ ਨਹੀਂ ਦੇਊਗੀ? ਕਿਉਂਕਿ ਤੁਸੀਂ ਕੰਮ ਹੀ 7 ਦਿਨ ਕੀਤਾ, 23 ਦਿਨ ਤਾਂ ਤੁਸੀਂ ਕੀਤਾ ਹੀ ਨਹੀਂ ਕੰਮ। ਤਾਂ ਫਿਰ ਉਹ ਤੁਹਾਨੂੰ ਜਿਹੜੀ ਤਨਖਾਹ ਵਾ ਉਹ 7 ਦਿਨ ਦੀ ਤੁਹਾਨੂੰ ਦੇਗੀ, 50,000 ਦੇ ਹਿਸਾਬ ਨਾਲ ਲਗਾ ਲੇਗੀ, ਤੁਹਾਡੇ 7 ਦਿਨ ਦੇ ਕਿੰਨੇ ਪੈਸੇ ਬਣਦੇ ਆ, ਉਹ ਤੁਹਾਨੂੰ 7 ਦਿਨ ਦੇ ਪੈਸੇ ਦੇ ਦੇਗੀ। ਜੇ 5 ਦਿਨ ਕਰੋਗੇ ਤਾਂ 5 ਦਿਨ ਦੀ ਦੇ ਦੇਗੀ। ਹਾਂ, ਇੱਕ ਅੱਧੇ ਦਿਨ ਦੀ ਛੁੱਟੀ ਵੱਧ ਚੱਲ ਜੇਗੀ। ਮੰਨ ਕੇ ਚਲੋ 4 ਦਿਨ ਦੀ ਉਹਨੇ ਛੁੱਟੀ ਕਿਹਾ ਵਾ ਤੁਹਾਨੂੰ ਦੇਣੀ ਦੇਣੀ ਹੈ ਐਤਵਾਰ ਦੀ। ਮੰਨ ਕੇ ਚਲੋ ਤੁਹਾਡੇ ਘਰੇ ਕੋਈ ਐਮਰਜੈਂਸੀ ਕੰਮ ਪੈ ਗਿਆ ਜਾਂ ਤੁਸੀਂ ਫੰਕਸ਼ਨ ਦੇ ਵਿੱਚ ਜਾਣਾ, ਉਹਦੀ ਛੁੱਟੀ ਐਡਜਸਟ ਹੋ ਜਾਂਦੀ, ਦੇ ਦਿੰਦੇ, ਬਟ ਉਹ ਪੈਸੇ ਫਿਰ ਵੀ ਪੂਰੇ ਦੇ ਦਿੰਦੇ ਆ। ਇਸੇ ਤਰ੍ਹਾਂ YouTube ਕੰਮ ਕਰਦਾ ਵਾ। YouTube ਵੀ ਇੱਕ ਪਲੇਟਫਾਰਮ ਆ, ਬਹੁਤ ਵਧੀਆ ਵੱਡਾ ਪਲੇਟਫਾਰਮ ਆ। YouTube ਤੁਹਾਨੂੰ ਕੁਛ ਨਹੀਂ ਕਹਿੰਦੀ। YouTube ਤੁਹਾਨੂੰ ਐਂ ਵੀ ਨਹੀਂ ਕਹਿੰਦੀ ਹੈਗੀ ਤੁਸੀਂ ਮੇਰੇ 'ਤੇ ਸਵੇਰੇ ਵੀਡੀਓ ਪਾਓ ਮੇਰੀ ਐਪਲੀਕੇਸ਼ਨ 'ਤੇ, ਸ਼ਾਮੀ ਪਾਓ, ਦੁਪਹਿਰੇ ਪਾਓ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਪਾਓ। 24 ਘੰਟੇ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਵੀਡੀਓ ਪਾ ਦਿਓ, ਤੁਹਾਡੀ ਵੀਡੀਓ ਚੱਲਣੀ ਹੀ ਚੱਲਣੀ ਹੈ। ਬਸ YouTube ਇੱਕ ਚੀਜ਼ ਕਹਿੰਦਾ ਵਾ ਵੀ YouTube ਕਹਿੰਦਾ ਵੀ ਤੁਸੀਂ ਮੇਰੇ 'ਤੇ ਡੇਲੀ ਕੰਮ ਕਰੋ, ਡੇਲੀ, ਜੇ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ ਹੁਣ ਵੀ ਤੁਸੀਂ YouTube 'ਤੇ ਡੇਲੀ ਵੀਡੀਓ ਪਾਉਣੀ ਆ ਜਾਂ ਫਿਰ ਤੁਸੀਂ ਮਤਲਬ ਇੱਕ ਦਿਨ ਛੱਡ ਕੇ ਪਾਉਣੀ ਆ ਜਾਂ ਹਫ਼ਤਾ ਛੱਡ ਕੇ ਪਾਉਣੀ ਆ। ਜਿੱਥੋਂ ਤੱਕ ਤਾਂ ਮੇਰਾ ਐਕਸਪੀਰੀਅੰਸ ਆ ਜੀ, ਮੈਂ ਤਾਂ ਤੁਹਾਨੂੰ ਇਹ ਕਹੂੰਗਾ ਜੇ ਤੁਸੀਂ ਬਿਗਨਰ ਹੈਗੇ ਹੋ, ਤੁਸੀਂ ਸਟਾਰਟਿੰਗ ਦੇ ਵਿੱਚ ਡੇਲੀ ਇੱਕ ਵੀਡੀਓ ਅਪਲੋਡ ਕਰਨੀ ਸ਼ੁਰੂ ਕਰੋ। ਜਦੋਂ ਤੁਹਾਡਾ ਚੈਨਲ ਤੁਹਾਡਾ ਗਰੋ ਹੋ ਗਿਆ ਜੀ, ਤੁਹਾਡਾ 4000 ਘੰਟੇ ਦਾ ਵਾਚ ਟਾਈਮ, 1000 ਸਬਸਕ੍ਰਾਈਬਰ ਤੁਹਾਡੇ ਕੰਪਲੀਟ ਹੋ ਗਏ, ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਗਿਆ ਜੀ, ਠੀਕ ਹੈ ਜੀ, ਮੋਨੀਟਾਈਜੇਸ਼ਨ ਦੇ ਲਈ ਅਪਲਾਈ ਕਰਤਾ ਤੁਸੀਂ, ਤੁਹਾਡਾ ਚੈਨਲ ਅਪਰੂਵ ਵੀ ਹੋ ਗਿਆ, ਤੁਹਾਨੂੰ ਪੈਸੇ ਆਉਣੇ ਸ਼ੁਰੂ ਹੋ ਗਏ। ਫਿਰ ਕੀ ਆ, ਫਿਰ ਤੁਸੀਂ ਡੇਲੀ ਵੀਡੀਓ ਨਾ ਪਾਇਓ, ਕੋਈ ਚੱਕਰ ਨਹੀਂ ਹੈਗਾ। ਫਿਰ ਤੁਸੀਂ 2 ਦਿਨ ਬਾਅਦ ਵੀ ਵੀਡੀਓ ਪਾ ਸਕਦੇ ਹੋ। ਹਫ਼ਤੇ ਦੇ ਵਿੱਚ 7 ਦਿਨ ਹੁੰਦੇ ਆ, 7 ਦਿਨ ਦੇ ਵਿੱਚ ਤੁਸੀਂ 3 ਦਿਨ ਵੀ ਵੀਡੀਓ ਪਾ ਸਕਦੇ ਹੋ, 2 ਦਿਨ ਛੱਡ ਕੇ ਪਾਤੀ, ਮੰਨ ਕੇ ਚਲੋ ਸੋਮਵਾਰ ਪਾਤੀ, ਫਿਰ ਵੀਰਵਾਰ ਪਾਤੀ, ਫਿਰ ਸ਼ਨੀਵਾਰ ਪਾਤੀ, ਤੁਸੀਂ ਇੱਦਾਂ ਵੀ ਵੀਡੀਓ ਪਾ ਸਕਦੇ ਹੋ। ਇਹਦੇ ਨਾਲ ਕੀ ਹੈ ਕਿ ਤੁਹਾਨੂੰ ਪੈਸੇ ਆਉਂਦੇ ਰਹਿਣਗੇ, ਤੁਹਾਡੀ ਵੀਡੀਓ ਵਾਇਰਲ ਹੁੰਦੀਆਂ ਰਹਿਣਗੀਆਂ, ਕਿਉਂਕਿ ਤੁਹਾਡਾ ਚੈਨਲ ਇੱਕ ਵਾਰੀ ਗਰੋ ਹੋ ਗਿਆ ਜੀ। ਸੋ ਦੇਖੋ, ਜੇ ਤੁਸੀਂ YouTube ਦੇ ਉੱਤੇ ਤੁਸੀਂ ਸੱਚੀ ਕੰਮ ਕਰਨਾ ਚਾਹੁੰਦੇ ਹੋ ਹਨਾ, ਤਾਂ ਤੁਹਾਨੂੰ ਇਹ ਕੰਮ ਜ਼ਰੂਰ ਕਰਨਾ ਹੀ ਪਵੇਗਾ। ਇਹ ਚੀਜ਼ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਲਓ। ਜੇ ਤੁਸੀਂ ਮੇਰੇ ਹਿਸਾਬ ਨਾਲ ਚੱਲੋਗੇ, ਮੇਰੇ ਦੱਸੇ ਮੁਤਾਬਿਕ ਚੱਲੋਗੇ, ਇਸ ਤਰੀਕੇ ਨਾਲ ਤੁਸੀਂ ਕੰਮ ਕਰੋਗੇ, ਡੇਲੀ ਵੀਡੀਓ ਤੁਸੀਂ ਅਪਲੋਡ ਕਰੋਗੇ YouTube, Facebook, Instagram ਦੇ ਉੱਤੇ, ਤਾਂ ਹੀ ਤੁਹਾਡਾ ਚੈਨਲ ਆ ਜਿਹੜਾ ਗਰੋ ਹੋਏਗਾ, ਤਾਂ ਹੀ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਮਾ ਸਕੋਗੇ ਜੀ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ, ਮੈਂ ਇੱਕ ਵੀਡੀਓ ਬਣਾਈ ਸੀ, ਤੁਸੀਂ ਆਪਣੇ ਆਪ ਨੂੰ ਨਾ ਇੱਕ 90 ਦਿਨ ਦਾ ਚੈਲੰਜ ਦੇ ਦਿਓ ਵੀ ਤੁਸੀਂ 90 ਦਿਨ YouTube ਦੇ ਉੱਤੇ ਤੁਸੀਂ ਕੰਮ ਕਰਨਾ ਹੀ ਕਰਨਾ ਵਾ। ਤੇ ਮੈਂ ਤੁਹਾਨੂੰ ਗਰੰਟੀ ਦਿੰਦਾ, ਲਿਖ ਕੇ ਦਿੰਦਾ ਵਾ, ਤੁਸੀਂ 90 ਦਿਨ ਦੇ ਵਿੱਚ ਬਹੁਤ ਛੇਤੀ ਤੇ ਬਹੁਤ ਤੇਜ਼ੀ ਨਾਲ ਤੁਸੀਂ ਗਰੋ ਕਰ ਜਾਓਗੇ ਤੇ ਤੁਸੀਂ YouTube ਤੋਂ 3 ਮਹੀਨੇ ਦੇ ਅੰਦਰ ਅੰਦਰ ਹੀ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਕਿਉਂਕਿ ਉਹਦੇ ਨਾਲ ਕੀ ਹੈ, ਜਦੋਂ ਤੁਸੀਂ ਡੇਲੀ ਕੰਮ ਕਰਦੇ ਹੋ, YouTube ਨੂੰ ਵੀ ਪਤਾ ਲੱਗਦਾ, ਉਹਦੇ ਐਲਗੋਰਿਦਮ ਨੂੰ ਵੀ ਪਤਾ ਲੱਗਦਾ ਵੀ ਤੁਸੀਂ ਯਾਰ YouTube ਦੇ ਉੱਤੇ ਤੁਸੀਂ ਕੰਮ ਕਰਦੇ ਪਏ ਹੋ ਤੁਸੀਂ, ਤੇ ਉਹ ਵੀ ਤੁਹਾਨੂੰ ਪ੍ਰਮੋਟ ਕਰਨ ਦੇ ਵਿੱਚ ਪੂਰੀ ਪੂਰੀ ਹੈਲਪ ਕਰਦਾ, ਤੁਹਾਡੀ ਪੂਰੀ ਮਦਦ ਕਰੇਗਾ। ਸੋ ਜੇ ਤੁਸੀਂ YouTube ਤੋਂ, Facebook ਤੋਂ, Instagram ਤੋਂ ਪੈਸਾ ਕਮਾਉਣਾ ਚਾਹੁੰਦੇ ਹੋ, ਤੁਹਾਨੂੰ ਇਹ ਕੰਮ ਤੁਹਾਨੂੰ ਕਰਨਾ ਹੀ ਪਵੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਵੀਡੀਓ, ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਇਹ ਤੁਹਾਨੂੰ ਕਿਵੇਂ ਦੀ ਲੱਗੀ ਹੈ ਜੀ। ਸੋ ਦੋਸਤੋ, ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।